ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਤਾਂ ਅਸੀਂ ਕੋਠੇ ਤੇ ਆ ਗਏ ਸਵੇਰੇ ਸਵੇਰੇ, ਕਿਉਂਕਿ ਧੁੱਪ ਹੈ ਨਹੀਂਗੀ ਤੇ ਕੱਲ ਮੀਂਹ ਪੈ ਕੇ ਹਟਿਆ ਸੀਗਾ, ਉਹਦੇ ਨਾਲ ਠੰਡਾ ਠੰਡਾ ਮੌਸਮ ਹੋਇਆ ਪਿਆ ਗਾ ਪੂਰਾ। ਮੈਂ ਕੱਪੜੇ ਵਾਸ਼ ਕਰਕੇ ਲਿਆਈ ਸੀਗੀ ਉੱਤੇ ਪਾਉਣ ਖਾਤਰ, ਥੋੜੇ ਮੈਂ ਥੱਲੇ ਪਾ ਤੇ ਥੱਲੇਲੀ ਤਾਰ ਭਰ ਗਈ। ਇਹ ਅੱਜ ਘਰੇ ਨੇਗੇ, ਘਰੇ ਤਾਂ ਕਾਹਨੂੰ ਨਹੀਂ ਵੈਸੇ ਜਾਣਗੇ। ਕਿਵੇਂ ਲੱਗ ਰਿਹਾ ਠੰਡੀ ਠੰਡੀ ਹਵਾ ਲੈ ਕੇ?
ਕੋਠੇ ਤੋਂ ਨਜ਼ਾਰਾ ਆ ਜਾਂਦਾ ਆ ਕੇ।
ਹੋਰ ਰਾਤ ਸਾਡੇ ਲਾਈਟ ਭੱਜ ਗਈ ਅੱਧੀ ਰਾਤ ਨੂੰ, ਤੇ ਬਾਅਦ ਦੇ ਵਿੱਚ ਅਸੀਂ ਇੱਥੇ ਆ ਗਏ ਕੋਠੇ ਤੇ, ਸਾਰਾ ਟੱਬਰ ਕੋਠੇ ਤੇ ਪੈ ਗਿਆ ਸਾਡਾ।
ਖੁੱਲਾ ਤੇ ਫਰੈਸ਼ ਮੌਸਮ।
ਪਰ ਉਹ ਡਰ ਵੀ ਲੱਗਦਾ ਸੀ ਕਿਤੇ ਅੱਧੀ ਰਾਤ ਨੂੰ ਜੇ ਮੀਂਹ ਆ ਗਿਆ ਫਿਰ ਮੁੜ ਕੇ ਮੰਜੇ ਮੁੰਜੇ ਲਾਉਣੇ ਬਹੁਤ ਔਖੇ ਹੋ ਜਾਂਦੇ ਨੇਗੇ। ਮੈਂ ਕੱਪੜੇ ਪਾ ਦਾਂ ਸੁੱਕਣੇ। ਅਸੀਂ ਇੱਥੇ ਹੁਣ ਭਾਲਦੇ ਵੀ ਇੱਧਰ ਉੱਧਰ ਇਸ ਰੋਡ ਤਾਰ ਲਾ ਦਾਂਗੇ ਨਾ ਜਾ ਕੇ। ਅਸੀਂ ਅਜੇ ਤਾਰ ਲਵਾਈ ਨਹੀਂ ਹੈਗੀ, ਉਦੋਂ ਮਿਸਤਰੀ ਹੈਗਾ ਸੀਗਾ, ਉਦੋਂ ਅਸੀਂ ਧੌਲ ਜੀ ਕਰ ਲਈ ਬਸ, ਤਾਂ ਕਰਕੇ ਹੁਣ ਇਹ ਤੇ ਪਾਉਣੇ ਪੈਂਦੇ ਸਾਨੂੰ ਕੱਪੜੇ ਸਾਰੇ। ਇੱਥੋਂ ਹਵਾ ਨਾਲ ਉੱਡ ਕੇ ਥੱਲੇ ਡਿੱਗ ਜਾਂਦੇ ਨੇ, ਫੇਰ ਚੱਕ ਲੈਂਦੇ ਥੱਲੇ ਜਾ ਕੇ। ਆ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਹੈਗਾ ਕੋਠੇ ਤੇ ਸਾਰਾ, ਕਿਉਂਕਿ ਬੱਦਲਵਾਈ ਜੀ ਹੋਈ ਪਈ ਹੈਗੀ, ਇੰਨੀ ਧੁੱਪ ਤਾਂ ਹੈ ਨਹੀਂ, ਉਹ ਸੂਰਜ ਦਾ ਨਿਕਲਿਆ ਆਉਂਦਾ ਹੈਗਾ।
ਉਹ ਪਰ ਡਿੱਗ ਜੀ ਵੀ ਲਵਾਉਣ ਵਾਲੀ ਆ, ਉਹ ਵੀ ਤਾਂ ਗੱਲ ਆ। ਉਹਨੂੰ ਲਿਆਉਣਾ ਪਊਗਾ, ਉਹਨੂੰ ਲਿਆਉਣਾ ਪਊ ਉਹਨੂੰ।
ਡਿਸ ਜੀ ਤਾਂ ਊਂ ਤਾਂ ਉਹ ਕਰਨ ਵਾਲੇ।
ਆਹ ਚੀਜ਼ ਵੀ ਸਮਝ ਕੇ ਵਧੀਆ ਨਵੀਂ ਚਾਲ ਚੱਲਦੀ।
ਜਵਰਾਜ ਹੱਟ ਤੇ ਜਾ ਕੇ ਆ ਗਿਆ।
ਆ ਲੈ ਜੀ ਤੂੰ।
ਕੀ ਲਿਆਇਆ ਹੱਟ ਤੋਂ? ਕੀ ਲਿਆਇਆ ਹੱਟ ਤੋਂ? ਹੈ
ਇਹ ਲੈ ਕੇ ਆਇਆ ਸੀ।
ਭੁਜੇ ਲਿਆਇਆ? ਮੈਨੂੰ ਦੇ ਦੇਗਾ?
ਲੈ ਜਾ ਲੈ ਉਹਦੇ ਮੰਮਾ ਨੂੰ ਭੇਜੋ, ਐਂ ਤਾਂ ਡੋਲੇਗਾ ਸਾਰਾ।
ਨਹੀਂ, ਮੈਨੂੰ ਦੇ ਦੇ, ਲਿਆਓ, ਮੈਂ ਖਾ ਲਾਂ।
ਲੈ ਲੈ।
ਹਾਂ, ਕਹਿੰਦਾ ਖਾਣਾ ਨਹੀਂ। ਚੰਗਾ ਲੈ ਪੁੱਤ, ਖਾ ਲਾ। ਬਾਏ।
ਭੈਣ ਨਾਲ ਆਪਦੇ ਹੱਥਾਂ ਫੜ ਕੇ ਖਾਂਦਾ।
ਸਾਡੀ ਕਿਹੜੀ ਗੱਲ ਨਹੀਂ।
ਸਿਉਂ ਢੇੜ ਕੇ ਦੇਖ ਲੈ।
ਕਈਆਂ ਦੇ ਕਮੈਂਟ ਆਏ ਹੋਏ ਸੀਗੇ ਵੀ ਸਾਡੀ ਫੈਮਿਲੀ 'ਚ ਕੌਣ ਕੌਣ। ਅੱਜ ਸਾਰੇ ਜਾਣੇ ਘਰ ਹੀ ਨੇਗੇ। ਸਾਡੀ ਜੁਆਇੰਟ ਫੈਮਿਲੀ ਮੈਂ ਦਿਖਾ ਦਿੰਦੀ ਹਾਂ। ਇਹ ਮੇਰੇ ਹਸਬੈਂਡ, ਮੇਰੀ ਵਾਈਫ, ਇਹ ਮੰਮੀ ਆ ਤੇ ਇਹ ਮੇਰਾ ਜੇਠ ਆ। ਵੈਸੇ ਮੈਂ ਘੁੰਡ ਨਹੀਂ ਕੱਢ ਕੇ ਰੱਖਦੀ।
ਜੇਠ ਦਾ ਜੀਜਾ ਨਹੀਂ ਕਹਿੰਦੇ, ਜੀਜਾ ਵੀ ਨਾਲ।
ਤੇ ਉਹ ਇਹਦੀ ਵਾਈਫ ਆ, ਮਤਲਬ ਮੇਰੀ ਸਿਸਟਰ ਹੈਗੀ ਰੀਅਲ। ਤੇ ਇਹਨਾਂ ਦਾ ਬੇਟਾ ਗਾ ਤੇ ਮੇਰੀ ਇੱਕ ਬੇਟੀ ਆ, ਉਹ ਸੁੱਤੀ ਪਈ ਆ ਹਾਲੇ ਤੱਕ।
ਆਜਾ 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 ਆਜਾ, ਗਾਹਾਂ ਕਿੱਥੇ ਜਾਏਗਾ? ਲੈ, ਨਾਲੇ ਬਹਿੰਦਾ ਨਾਲੇ ਉੱਠਦਾ, ਤੈਨੂੰ ਨਹੀਂ ਪਤਾ ਲੱਗਦਾ। ਲੈ।
ਜੂਵੀ ਪੀ ਜਾਂਦਾ ਚਾਹ।
ਨੇ ਮੀਨਾ।
ਜੂਵੀ ਪੀ ਲਾ, ਪੀ ਲਾ।
ਇਹ ਚੰਦੀ ਕਾਤੀ।
ਚਾਹ ਪੀਆਂਗਾ। ਜੀ ਸਾਰੀ ਪੀਆਂਗਾ, ਹੋਰ ਪੀ ਲਾ।
ਓ ਚੰਡੀ ਕਾਤੀ ਓਏ ਨੇ ਹੋਰ।
ਹੋਰ ਪੀ ਲਾ।
ਓ ਚੰਡੀ ਕਾਤੀ ਓਏ।
ਹੋਰ ਪੀ ਲਾ।
ਓ ਚੰਡੀ ਕਾਤੀ। ਰੋਈ ਜਾਂਦਾ ਰੇ ਫੜਾ।
ਮੈਨੂੰ ਉਹਨਾਂ ਨੂੰ ਸੰਗੀ ਦਾ ਦੁਕਾਨ ਕਹਿੰਦੇ ਕਾਲੇ ਦਾ ਤਾਂ ਹੈਗਾ, ਜੇ ਮੇਰੇ ਥੋੜੇ ਘਣ ਪੈਸੇ ਬਚ ਬੁਚ ਜਾਂਦੇ ਨੇ ਉਧਰ ਉਧਰ ਹੀ, ਫਿਰ ਮੈਂ ਉਧਾਰ ਵੀ ਕਰਿਆ ਹੁੰਦੀ ਹੈਗੀ, 5-10 ਹਜ਼ਾਰ ਦਾ।
ਮੈਂ ਕਾਲੇ ਦੇ ਲਿਆ।
ਯੁਵਰਾਜ, ਓਏ ਯੁਵਰਾਜ।
ਕੀ ਟਾਈਮ ਹੋ ਗਿਆ?
7:40।
7:40 ਬਣ ਗਈ।
ਮੈਨੂੰ ਦੇ ਚਿਪਸ, ਮੈਨੂੰ ਦੇ।
ਖਾ ਲਾ, ਤੈਨੂੰ ਲੈ ਦਿੱਤੀ ਉਹਦੀ ਰੋਟੀ ਫੜਾ ਕੇ ਮੈਂ ਸੀ।
ਮੈਨੂੰ ਵੀ ਦੇ ਦੇ। ਉਹਨੂੰ ਵੀ ਦੇ। ਚੱਕ ਜਾਂਦਾ ਬਿੱਲਾ।
ਇਹ ਤਾਂ ਐਂ ਰੋੜ ਦਿੰਦਾ ਹੈਗਾ।
ਰੱਜਿਆ ਹੋਇਆ ਹੁਣ, ਪਹਿਲਾਂ ਬਿਸਕੁਟ ਖਾ ਕੇ ਟਾਈਮ।
ਦੁੱਧ ਦਾ ਪਿਆ ਤਾ ਪਹਿਲਾਂ ਤੇ ਬਿਸਕੁਟ ਖਾ ਲਿਆ ਸੀਗਾ। ਉਹ ਵਧੀਆ ਖਾਂਦਾ ਹੈ ਨਾ।
ਖਾ ਲਿਆ ਸੀਗਾ। ਤੇ ਮੈਂ ਇਹਨਾਂ ਨੂੰ ਛੱਡ ਕੇ ਆਉਣੀ ਹੈਗੀ ਸਕੂਟਰੀ ਤੇ, ਕਿਉਂਕਿ ਮੋਟਰਸਾਈਕਲ ਫਿਰ ਉੱਥੇ ਅੱਡੇ ਤੇ ਖੜਾ ਰਹੂਗਾ 2-3 ਦਿਨ, ਫਿਰ ਇਹ 2 ਦਿਨ ਆਉਂਦਾ ਨਹੀਂ ਹੈਗਾ ਹੁਣ, ਤਾਂ ਕਰਕੇ। ਓਕੇ ਜੀ।
ਓਕੇ ਜੀ, ਬਾਏ।
ਕਿਉਂਕਿ ਹੁਣ ਪਿੱਛੇ ਇਹ ਚਲਾਉਣਗੇ, ਅੱਗੇ ਮੈਂ ਚਲਾਉਣੀ ਹੁੰਦੀ ਆ। ਬਾਏ। ਹੁਣ ਇਧਰੋਂ ਕਿਹੜੀ ਬੱਸ ਆਊਗੀ?
ਹਿੰਦ, ਹਿੰਦ।
ਹਿੰਦ ਤੇ ਜਾਓਗੇ? ਕਿੰਨੇ ਦਿਨ ਨਹੀਂ ਆਉਂਦੇ ਹੁਣ?
2 ਦਿਨ ਨਹੀਂ ਆਉਂਦਾ, ਤੀਜੇ ਦਿਨ ਆਉਂਦਾ।
ਠੀਕ ਆ, ਓਕੇ ਬਾਏ, ਧਿਆਨ ਰੱਖਿਓ ਆਪਦਾ, ਚੰਗਾ, ਧਿਆਨ ਨਾਲ ਚਲਾਇਓ। ਮੈਂ ਆ ਗਈ ਬਿੱਟੂ ਨੂੰ ਉਤਾਰ ਕੇ ਉੱਥੇ ਅੱਡੇ ਤੇ, ਤੇ ਲਾਈਟ ਆ ਗਈ, ਮੱਲਾ ਦਾ ਨਹਾਈ ਜਾਂਦਾ ਯੁਵਰਾਜ ਬੈਠਾ। ਹੁਣ ਆ ਧੋਣੀ ਆ ਪਸ਼ੂਆਂ ਵਾਲਾ। ਆ ਗਈ ਲਾਈਟ?
ਲਾਈਟ ਆ ਗਈ।
ਤੋਤੇ ਵਰਗਾ ਨੱਕ ਕਾਹਤੋਂ ਕੀਤਾ ਫਿਰ? ਮੁੜ ਕੇ ਨਾ ਭਿੱਜੀ ਪਿਆ, ਦੇਖ ਕਿਵੇਂ ਨਹਾਈ ਜਾਂਦਾ। ਵੇ ਪ੍ਰਧਾਨ ਜੀ, ਮੋਟਰ ਤੇਰੇ ਹੱਥ ਨਹੀਂ ਲਵਾਈ ਮੈਂ। ਦੱਸ ਵੀ ਕੱਲਾ ਬੈਠ ਕੇ ਨਹਾਈ ਚੱਲ, ਪਸ਼ੂ ਵੀ ਨਵਾ ਦਿੰਦਾ ਹੈ ਯੁਵਰਾਜ, ਪਸ਼ੂ ਨਵਾ ਦਿੰਦਾ ਉਧਰ। ਇਹ ਸਾਡਾ ਮੁੰਡਾ ਬਾਹਲਾ ਖਰਾਬ ਆ, ਇਹਦੀ ਤਾਂ ਸਾਰੀ ਗਰਮੀ ਹੁਣ ਆਈਂ ਲੰਘੂਗੀ ਪਾਣੀ 'ਚ। ਫਿਰ ਜੇ ਨਹੀਂ ਦਿੰਦੇ ਹੈਗੇ ਮੋਟਰ ਤਾਂ ਰੋਣ ਲੱਗ ਜਾਂਦਾ ਗਾ। ਸਵੇਰੇ ਸਵੇਰੇ ਨਹਾ ਨੂਹ ਕੇ ਸੌਂ ਗਿਆ ਸੀਗਾ। ਇੱਧਰ ਝਾਕੋ ਪੁੱਤ, ਹੁਣ ਦੁਬਾਰੇ ਉੱਠ ਖੜਿਆ ਨਹਾ ਨੂਹ ਕੇ। ਹੁਣ ਇਹ ਖੇਡੂਗਾ, ਅੱਜ ਸਾਰਾ ਦਿਨ ਖੇਡੂਗਾ। ਮੰਮਾ ਜਾਂਦੇ ਨੇ ਪੁੱਤ ਹੁਣ, ਠੀਕ ਆ? ਮੰਮਾ ਜਾਂਦੇ ਨੇ, ਮੰਮਾ ਨੂੰ ਬਾਏ ਕਰ ਦੋ ਪੁੱਤ, ਬਾਏ ਕਰ ਦੇ ਸੋਹਣੇ, ਬਾਏ ਕੇ ਮੰਮਾ।
ਆਏ ਡਰਾਈਵਰ ਸਾਹਿਬ, ਵੇ ਮੁੰਡਿਆ, ਕਮ here. ਇਹ ਡਰਾਈਵਰ ਸਾਹਿਬ ਪਤਾ ਨਹੀਂ ਕਿਹਦੇ ਨਾਲ ਫੋਨ 'ਚ ਵਿਅਸਤ ਹੋਏ ਪਏ ਨੇਗੇ।
ਚੱਲ ਤੇ ਹੋਰ ਵਧੀਆ ਵਧੀਆ।
ਮੈਂ ਲੈ ਕੇ ਆਈ ਸੀ ਨਾਲੇ ਘਰ ਖਾਤਰ ਬਰਗਰ, ਬਿੱਟੂ ਮੇਰੇ ਨਾਲ ਹੀ ਆਇਆ ਹੈਗਾ 3 ਦਿਨਾਂ ਬਾਅਦ।
ਐਨੀ ਸਾਰੀ ਸੌਸ ਹੈ।
ਹਾਂ, ਇੱਕ ਇਹ 'ਚ ਲੈ ਕੇ ਆਈ ਸੀ 50 ਰੁਪਈਆਂ ਦੀ।
ਅੰਦਰ ਆ ਜਾ।
ਜੋ ਰਾਹ ਸੁੱਤਾ ਪਿਆ ਹੈਗਾ।
ਇਹਨੂੰ ਮਾਸੀ ਦਾ ਫੜਾ ਦੇ।
ਹਾਂ, ਮਾਸੀ ਨੂੰ ਮਾਸੀ ਦਾ ਫੜਾ ਦਿੰਦੇ। ਅੰਦਰ ਹੀ ਧਰਿਆ ਉਹਦਾ, ਆਹ ਲੈ ਲਈ ਤੂੰ,
ਮੈਂ ਦੋ ਲੈਣੀ ਆ।
ਉਹਨੂੰ ਫੜਾ ਦੇ। ਚੰਗਾ। ਅਮਰੀਨ ਤਾਂ ਖਾਣ ਲੱਗ ਗਈ ਬਰਗਰ, ਬਿੱਟੂ ਦਾ ਤਾਂ ਹਜੇ ਫੋਨ ਹੀ ਨਹੀਂ ਮੁੱਕਿਆ ਹੈਗਾ, ਪਤਾ ਉਹਦਾ ਮੁੰਡੇ ਦਾ ਆਇਆ ਪਿਆ ਬਾਹਰੋਂ।
ਚੱਲ
ਕਿਉਂਕਿ ਇਸ ਮੇਰੇ ਦੋ
ਤੇ ਮੈਂ ਵੀ ਖਾਣੀ ਆ ਇੱਕ ਹੋਰ, ਇੱਕ ਤਾਂ ਮੈਂ ਉੱਥੇ ਹੀ ਖਾ ਲਿਆ ਸੀ ਸਟੋਰ
ਚੱਲ ਠੀਕ ਆ, ਤੈਨੂੰ ਮੈਂ ਫਿਰ ਉਹ ਆ ਵੀ ਦੂਜਾ ਵੀ ਕੱਢ ਲਊ ਕੁਛ ਕਿਹੜਾ ਸੁੰਦਰ ਹੈ।
ਕਿਉਂਕਿ ਦੱਸਾਂ ਅਮਰੀਨ ਦੇ ਦੋ ਮੇਰੇ ਦੱਸਾਂ ਦੋ ਬਰਗਰ ਨੇ, ਇੱਕ ਹੈ, ਦੋ ਨੇ ਮੇਰੇ।
'ਤੇ, ਬਿੱਟੂ ਨੂੰ ਦੇ ਦਿੰਦੇ ਪਹਿਲਾਂ। ਚੰਗਾ ਫਿਰ ਤੂੰ ਆਹ ਮੂੰਹ ਤੇ ਸੌਸ ਕਾਹਤੋਂ ਲਾਈ ਆ? ਆ ਲੈ। ਤੁਸੀਂ ਉਹ ਅਮਰੀ ਸੌਸ ਲਿਆ ਕੇ ਦੇ, ਬਾਹਰ ਪਈ ਆ ਮੰਜੇ ਤੇ, ਇੱਥੇ ਚੱਕ ਲੈ।
ਆ ਹੋਇਆ।
ਇਹੀ ਦਿੱਤੇ ਉਹਨੇ ਸੌਸ, ਹੋਰ ਹੈ ਨਹੀਂ ਸੀ, ਥੋੜੀ ਸੀਗੀ।